ਪਹੁੰਚੇ ਅੱਜ ਪੋਲੀਟੈਕਨਿਕ ਕਾਲਜ ਬਟਾਲਾ, ਜੋ ਕਿ ਇੱਥੇ ਕਾਲਜ ਟੈਕਨੀਕਲ ਕਾਲਜ ਹੈ। ਇੱਥੇ ਵਿਦਿਆਰਥੀ, ਸੋਹਣੀ ਬਿਲਡਿੰਗ ਹੈ, ਬਿਲਡਿੰਗ ਵਿੱਚ ਵਧੀਆ ਸਟਰਕਚਰ ਹੈ, ਪ੍ਰੋਫੈਸਰ ਹੈ, ਵਧੀਆ ਗਰਾਊਂਡ ਹੈ ਔਰ ਵਧੀਆ ਸਟੂਡੈਂਟ ਪੜ੍ਹਦੇ ਹਨ। ਇਤਿਹਾਸਕ ਪੁਰਾਣਾ ਕਾਲਜ ਜੋ ਬਟਾਲਾ ਦਾ ਪੋਲੀਟੈਕਨਿਕ ਕਾਲਜ ਹੈ। ਆਓ ਦੇਖੀਏ ਕਾਲਜ। ਗਰਾਊਂਡ ਹੈ ਜਿੱਥੇ ਬੱਚੇ ਧੁੱਪੇ ਬੈਠਦੇ ਹਨ, ਇੰਜੋਏ ਕਰਦੇ ਹਨ। ਵਧੀਆ ਬਿਲਡਿੰਗ, ਸਾਫ ਸਫਾਈ ਦਾ ਚੰਗਾ ਇੰਤਜ਼ਾਮ ਔਰ ਵਧੀਆ ਇੰਸਪੈਕਟਰ ਔਰ ਵਧੀਆ ਤਰੀਕੇ ਨਾਲ ਬਿਲਡਿੰਗ ਬਣੀ ਹੋਈ ਹੈ ਔਰ ਤੇ ਗ੍ਰੀਨਿੰਗ ਪੌਦਿਆਂ ਦਾ ਵੀ ਬਹੁਤ ਵਧੀਆ ਲੱਗੇ ਹੋਏ ਹਨ, ਗ੍ਰੀਨਿੰਗ ਕਾਫੀ ਹੈ ਔਰ ਇੱਥੇ ਕਾਫੀ ਸਟੂਡੈਂਟ ਜੋ ਵਿੱਦਿਆ ਲੈ ਕੇ ਚੰਗੀਆਂ ਉਪਲਬਧੀਆਂ ਹਾਸਲ ਕੀਤੀਆਂ ਹਨ ਅਤੇ ਚੰਗੀਆਂ ਮੰਜ਼ਲਾਂ 'ਤੇ ਪਹੁੰਚੇ ਹਨ, ਅਫਸਰਾਂ ਦੇ ਅਹੁਦਿਆਂ 'ਤੇ ਪਹੁੰਚੇ ਹਨ। ਅਸੀਂ ਬਟਾਲਾ ਦੇ ਪੋਲੀਟੈਕਨਿਕ ਕਾਲਜ ਵਿਖੇ ਪਹੁੰਚੇ ਹਾਂ। ਸਾਡੇ ਨਾਲ ਇੱਥੇ ਮਨਦੀਪ ਸਿੰਘ ਵੀ ਯੂਟਿਊਬਰ ਪਹੁੰਚੇ ਹਨ, ਉਹਨਾਂ ਨਾਲ ਹੀ ਗੱਲਬਾਤ ਕਰਾਂਗੇ, ਉਹ ਤੁਹਾਨੂੰ ਸਾਨੂੰ ਦੱਸਣਗੇ ਇਸ ਕਾਲਜ ਬਾਰੇ। ਮਨਦੀਪ ਸਿੰਘ,
ਇਹ ਹੈ ਜੀ ਗੌਰਮੈਂਟ ਪੋਲੀਟੈਕਨਿਕ ਕਾਲਜ, ਕਾਹਨੂੰਵਾਨ ਰੋਡ, ਬਟਾਲਾ, ਪੰਜਾਬ। ਬਹੁਤ ਵਧੀਆ ਕਾਲਜ ਆ। ਬਾਕੀ ਤੁਹਾਨੂੰ ਦੱਸਿਆ ਵਾ, ਵਧੀਆ ਬਿਲਡਿੰਗ ਬਣੀ ਹੈ।
ਤੁਸੀਂ ਇੱਥੋਂ ਪੜ੍ਹ ਕੇ ਗਏ ਹੋ, ਕੀ ਕੀਤਾ ਇੱਥੇ ਪੜ੍ਹ ਕੀ ਵਿਦਿਆ?
ਮੈਂ ਜੀ ਸਿਵਲ ਦਾ ਕੀਤਾ ਸੀ ਇੱਥੋਂ, ਸਿਵਲ ਇੰਜੀਨੀਅਰਿੰਗ ਦਾ, ਅਤੇ ਕਾਫੀ ਵਧੀਆ ਪੜ੍ਹਾਉਂਦੇ ਆ ਅਤੇ ਨਾਲੇ ਵਧੀਆ ਕਲਾਸਰੂਮ ਆ, ਵਧੀਆ ਕਾਲਜ ਆ ਅਤੇ ਕਾਫੀ ਆ ਵਧੀਆ ਗਰੀਨ ਵਗੈਰਾ ਤੁਹਾਨੂੰ ਦੱਸਿਆ। ਇੱਕ ਗਰਾਊਂਡ ਇੱਧਰ ਵੀ ਹੈਗੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਅੱਜ ਤੇ ਚਲੋ ਛੁੱਟੀ ਹੈ, ਬੰਦ ਆ, ਨਹੀਂ ਨਹੀਂ ਵਿਖਾ ਸਕਦੇ ਅੰਦਰੋਂ। ਬਾਕੀ ਕਾਫੀ ਵਧੀਆ ਹੈਗਾ ਵਾ, ਕਾਫੀ ਬੱਚੇ ਪੜ੍ਹਦੇ ਆ। ਇਹ ਹੈਗੀ ਪਾਰਕ, ਫਲਾਵਰ ਪਾਰਕ। ਇੱਥੇ ਬੱਚੇ ਬੈਠ ਕੇ ਧੁੱਪ ਸੇਕਦੇ ਆ, ਇੰਜੋਏ ਕਰਦੇ ਆ, ਪੜ੍ਹਦੇ ਆ ਨਾਲੇ। ਇਹ ਪਾਰਕ ਹੈ ਜੀ ਫੁੱਲਾਂ ਦੀ। ਇੱਧਰ ਬਾਸਕਟਬਾਲ ਦੀ ਗਰਾਊਂਡ ਹੈਗੀ ਪਰੇ ਪਿੱਛੇ। ਆ ਜਾਓ, ਦੂਜੀ ਗਰਾਊਂਡ ਵਿਖਾਉਂਦੇ ਆ ਵੱਡੀ। ਬਾਸਕਟਬਾਲ ਦੀ ਗਰਾਊਂਡ ਦਿਖਾਉਂਦੇ ਤੁਹਾਨੂੰ, ਬੜੀ ਵਧੀਆ ਬਣੀ ਹੈ। ਵੱਧ ਤੋਂ ਵੱਧ ਆਓ, ਐਡਮਿਸ਼ਨ ਲਓ। ਸਿਵਲ, ਮਕੈਨੀਕਲ, ਇਲੈਕਟ੍ਰੀਕਲ ਤੇ ਕੈਮੀਕਲ ਦੇ ਕੋਰਸ ਹੁੰਦੇ ਇੱਥੇ। ਐਡਮਿਸ਼ਨ ਲਓ ਵੱਧ ਤੋਂ ਵੱਧ, ਗੌਰਮੈਂਟ ਪੋਲੀਟੈਕਨਿਕ ਕਾਲਜ, ਕਾਹਨੂੰਵਾਨ ਰੋਡ, ਬਟਾਲਾ। ਇਹ ਹੈਗੀ ਆ ਜੀ ਬਾਸਕਟਬਾਲ ਦੀ ਗਰਾਊਂਡ, ਨਵੀਂ ਬਣੀ ਹੈ, ਨਵੀਂ ਬਣੀ ਬਾਸਕਟਬਾਲ ਦੀ ਗਰਾਊਂਡ। ਇੱਥੇ ਬੱਚੇ ਇਹ ਮੈਚ ਵੀ ਹੁੰਦੇ ਆ, ਮੈਚ ਹੁੰਦੇ, ਟੂਰਨਾਮੈਂਟ ਹੁੰਦੇ ਆ, ਸਾਲ ਬਾਅਦ ਹੁੰਦੇ ਟੂਰਨਾਮੈਂਟ ਬੱਚਿਆਂ ਦੇ। ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆ ਕੇ ਬੱਚੇ ਇੱਥੇ ਖੇਡਦੇ ਆ, ਆਪ ਵੀ ਪ੍ਰੈਕਟਿਸ ਕਰਦੇ ਇੱਥੇ।
ਕਾਫੀ ਵਧੀਆ ਬਣਾਇਆ ਹੋਇਆ। ਤੇ ਇਹ ਜੀ ਨਵਾਂ ਚੈਨਲ ਖੋਲ੍ਹਿਆ ਵਾ ਸਰਪੰਚ ਸੁਖਵਿੰਦਰ ਸਿੰਘ ਧੁੱਪਸੜੀ, ਤੇ ਅਸੀਂ ਪਹਿਲੀ ਵੀ- ਪਹਿਲਾ ਵਲੋਗ ਪਾਉਣ ਲੱਗੇ ਇਹਦੇ ਤੇ ਕਾਲਜ ਦਾ ਬਣਾ ਕੇ ਕਾਲਜ ਦਾ ਬਣਾ ਕੇ ਪਹਿਲਾ ਵਲੋਗ ਪਾਉਣ ਲੱਗੇ ਆ ਸਰਪੰਚ ਸੁਖਵਿੰਦਰ ਧੁੱਪਸੜੀ। ਤੇ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਪੋਲੀਟੈਕਨਿਕ ਕਾਲਜ ਵਿੱਚ ਜੋ ਵਰਕਸ਼ਾਪ ਹੈ, ਜਿਹਦੇ ਵਿੱਚ ਵਿਦਿਆਰਥੀ ਆਪਣਾ ਹੁਨਰ ਵਾਸਤੇ ਮਸ਼ੀਨਾਂ, ਲੇਥ ਮਸ਼ੀਨਾਂ ਔਰ ਵਧੀਆ ਇੱਥੇ ਜੋ ਮਸ਼ੀਨਾਂ ਵਿੱਚ ਬੱਚੇ ਸਿੱਖਦੇ ਹਨ, ਉਹ ਵੱਡੀ ਤਾਦਾਦ ਵਿੱਚ ਇੱਥੇ ਵਰਕਸ਼ਾਪ ਵਿੱਚ ਮੌਜੂਦ ਨੇ, ਸਰਕਾਰ ਵੱਲੋਂ ਦਿੱਤੀਆਂ ਗਈਆਂ ਹਨ। ਵੇਖੋ ਜੀ, ਪੌਦੇ ਕਿੰਨੇ ਵਧੀਆ ਹੈ, ਸ਼ਿੰਗਾਰੇ ਹੋਏ ਹਨ। ਕਲੀ ਅੱਜ ਇਹਨਾਂ ਨੂੰ ਕਲੀ ਕੀਤੀ ਗਈ ਹੈ। ਇਹ ਕਿੱਡਾ ਪੁਰਾਣਾ ਬਿਰਛ ਹੈ, ਜਿਹਨੂੰ ਵਧੀਆ ਤਰੀਕੇ ਨਾਲ ਪ੍ਰਿੰਸੀਪਲ ਸਾਹਿਬ ਵੱਲੋਂ ਵਧੀਆ ਤਰੀਕੇ ਨਾਲ ਉਹਨੂੰ ਸਾਫ਼ ਸਫਾਈ ਕੀਤੀ ਗਈ ਹੈ, ਨਾਲ ਇਹਦੀ ਜਿਹੜਾ ਹੈ ਕਲੀ ਵੀ ਕੀਤੀ ਗਈ ਹੈ, ਕਿਉਂਕਿ ਇਹਦੇ ਨਾਲ ਸਿਉਂਕ ਨਹੀਂ ਲੱਗਦੀ ਤੇ ਦਰਖਤ ਹਮੇਸ਼ਾ ਹੀ ਜਿੰਦਾ ਰਹਿੰਦਾ। ਦਰਖਤਾਂ ਦੀ ਵੀ ਪਾਲਣਾ ਕੀਤੀ ਗਈ ਹੈ। ਕੁਦਰਤ ਦਾ ਨੇਮ ਹੈ ਜੋ ਪੌਦਿਆਂ ਨੂੰ ਬਚਾ ਕੇ ਰੱਖਣਾ, ਹਵਾ ਸ਼ੁੱਧ ਰੱਖਦੇ ਹਨ, ਹਰ ਮਨੁੱਖ ਨੂੰ ਆਕਸੀਜਨ ਦਿੰਦੇ ਹਨ। ਇਹ ਚੰਗਾ ਕਦਮ ਹੈ ਪ੍ਰਿੰਸੀਪਲ ਪੋਲੀਟੈਕਨਿਕ ਕਾਲਜ ਦਾ, ਜਿਹਦੇ ਨਾਲ ਦਰਖਤਾਂ ਦੀ ਸਾਂਭ ਸੰਭਾਲ ਕਰ ਰਹੇ ਹਨ ਅਤੇ ਨਵੇਂ ਵੀ ਲਗਾ ਰਹੇ ਹਨ। ਬਹੁਤ ਵਧੀਆ ਉਪਰਾਲਾ ਗੌਰਮੈਂਟ ਪੋਲੀਟੈਕਨਿਕ ਕਾਲਜ ਦਾ ਹੈ। ਮੈਂ ਸੁਖਵਿੰਦਰ ਸਿੰਘ।